ਅੱਜ ਲੋਕ ਆਪ ਕਹਿਣ ਲੱਗੇ। ਮੈਨੂੰ ਐਂ ਲੱਗਦਾ ਵੀ ਇੰਨਾ ਬਿਜਲੀ ਬੋਰਡ ਨੰਗ ਹੋ ਜਾਣਾ ਵੀ ਜੈਂਪਰ ਨਹੀਂ ਮਿਲਣਾ ਲਾਉਣ ਨੂੰ ਟਰਾਂਸਫਾਰਮ, ਇੰਨਾ ਖਤਮ ਹੋ ਜਾਣਾ ਕੰਮ। ਰੋਡਵੇਜ਼ ਬੱਸਾਂ ਦੀ ਬੁਰੀ ਹਾਲਤ ਆ, ਕਨੈਕਟਰਾਂ ਨੂੰ ਤਨਖਾਹ ਨਹੀਂ ਮਿਲ ਰਹੀ ਤੇ ਇਹਨਾਂ ਦੇ ਟਾਇਰ ਵੀ ਨਹੀਂ ਰਹੇ ਪਵਾਉਣ ਨੂੰ।
ਪਰਾਲੀ ਦੇ ਮੁੱਦੇ ਤੇ ਬਹੁਤ ਸਖਤੀ ਕਰੀ ਐਤਕੀ ਸਰਕਾਰ ਨੇ, ਕਿਸਾਨਾਂ ਤੇ ਪਰਚੇ ਵੀ ਹੋਏ, ਰੈੱਡ ਐਂਟਰੀਆਂ ਹੋਈਆਂ, ਫਿਰ ਇਹ ਪੋਲਿਊਸ਼ਨ ਦੇ ਉੱਤੇ ਕਿਉਂ ਚੁੱਪ ਆ?
ਹੂੰ ਹੂੰ ਵੀਰੇ ਯਾਰ, ਕਿਸਾਨਾਂ ਦੇ ਉਹ ਕਹਿੰਦੇ ਹੁੰਦੇ ਨੇ ਵੀ ਮਾੜੇ ਦੀ ਬਹੂ ਹਰੇਕ ਦੀ ਭਾਬੀ ਹੁੰਦੀ ਆ, ਕਿਸਾਨਾਂ ਦੇ ਤਾਂ ਹਰੇਕ ਹੀ ਚੜ ਜਾਂਦਾ ਆ ਕੇ, ਇਹ ਧਰਨਾ ਲਾਉਂਦੇ ਆ, ਐਂ ਕਰਦੇ, ਰੋਡ ਰੋਕਦੇ, ਜਾਣ ਕਿੱਧਰ? ਤੁਸੀਂ ਕੋਈ ਸਰਕਾਰੀ ਰੇਟ ਹੋਰ ਫਸਲ ਦਾ ਦੇ ਹੀ ਨਹੀਂ ਰਹੇ, ਕਿਸਾਨ ਕਰਨ ਕੀ?
ਹੁਣ ਤਾਂ ਲੋਕ ਰੰਧਾਵੇ, ਹੁਣ ਤਾਂ ਲੋਕ ਵੀ ਵਿਰੁੱਧ ਹੋ ਜਾਂਦੇ ਆ, ਲੋਕ ਕਹਿੰਦੇ ਇਹ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਹਰ ਰੋਜ਼ ਧਰਨਾ ਲਾ ਕੇ ਬੈਠ ਜਾਂਦੇ ਆ।
ਹੁਣ ਤੁਸੀਂ ਐਂ ਦੱਸੋ ਹੱਲ ਕੀ ਕਰੀਏ? ਚਲੋ ਲੋਕਾਂ ਤੋਂ ਜਿਹੜੇ ਵਿਰੋਧ ਹੋ ਰਹੇ ਆ ਉਹਨਾਂ ਤੋਂ ਐਂ ਪੁੱਛੋ ਵੀ ਹੱਲ ਦੱਸੋ, ਧਰਨੇ ਬਿਨਾਂ ਕੀ ਹੱਲ ਕਰੀਏ? ਤੁਸੀਂ ਹੁਣ ਪ੍ਰਦੂਸ਼ਣ ਬਾਰੇ ਕਹਿ ਰਹੇ ਆ ਇਹ ਵੀ ਪ੍ਰਦੂਸ਼ਣ ਫੈਲਾਉਂਦੇ ਆ ਪ੍ਰਦੂਸ਼ਣ, ਮੈਨੂੰ ਐਂ ਦੱਸੋ ਵੀ punjab ਦਾ ਧੂੰਆਂ ਤਾਂ ਇਹ ਕਹਿੰਦੇ ਮਿੰਟ ਦੀ ਦਿੱਲੀ ਵਗ ਜਾਂਦਾ, ਹਰਿਆਣੇ ਦਾ ਕਿਉਂ ਨਹੀਂ ਜਾਂਦਾ? ਪਾਕਿਸਤਾਨ ਨਹੀਂ ਚੀਕ ਮਾਰਦਾ ਵੀ ਸਾਡੇ ਧੂੰਆਂ ਆ ਗਿਆ, ਤੇ ਇਹ ਸਾਡੇ ਵਾਲਾ ਏਡੀ ਦੂਰ ਕਿਵੇਂ ਪਹੁੰਚ ਜਾਂਦਾ?
ਰੰਧਾਵੇ ਭਾਈ, ਸੀਚੇਵਾਲ ਵੀ ਗਾਇਬ ਹੀ ਹੋ ਗਏ ਸੰਤ ਬਾਤਲ ਵੀ ਨਹੀਂ।
ਕੋਈ ਨਹੀਂ ਖੜਦਾ ਯਾਰ ਵੀਰੇ, ਮੈਂ ਤੈਨੂੰ ਦੱਸਾਂ, ਕੁਰਸੀ 'ਚ ਪਤਾ ਨਹੀਂ ਕੀ ਚੀਜ਼ ਆ, ਜਦੋਂ ਤੁਹਾਡੇ ਕੋਲ ਕੁਰਸੀ ਆ ਗਈ ਕੰਮ ਖਤਮ ਆ, ਜਿਹੜਾ ਮਰਜ਼ੀ ਬੰਦਾ।
ਅੱਜ ਜੋ ਇੱਥੇ ਹਾਲਾਤ ਬਣੇ ਜਾਂ ਪੂਰੇ punjab 'ਚ ਹਾਲਾਤ ਬਣੇ, ਲੋਕਾਂ ਨੂੰ ਰੋਕਿਆ ਗਿਆ, ਥਾਂ ਥਾਂ ਤੇ ਨਾਕੇਬਾਜ਼ੀ ਹੋਈ, ਲੱਖੇ ਸਿਧਾਣੇ ਦੀ ਗੱਡੀ ਤੱਕ ਕਹਿੰਦੇ ਤੋੜੀ ਗਈ ਹੈ, ਵੀਡੀਓ ਸਾਹਮਣੇ ਆਈਆਂ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਹਾਂ, ਸੀਸਾ ਭੰਤਾ ਜਮਾ ਯਾਰ ਕੋਝੀਆਂ ਚਾਲਾਂ ਤੇ ਉਤਰੇ ਹੀ ਸਰਕਾਰ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਚਾਹੁੰਦਾਗਾ, ਤੁਸੀਂ ਕਿਤੇ ਅਕਾਲੀ ਕਾਂਗਰਸ ਵੇਲੇ ਕਿਤੇ ਇਹ ਨਹੀਂ ਦੇਖਿਆ ਹੋਣਾ ਸੀ ਵੀ ਜਦੋਂ ਧਰਨਾ ਲਾਉਣਾ ਆਪਾਂ ਤੁਹਾਡੇ ਘਰ ਪਹਿਲਾਂ ਹੀ ਘੇਰ ਲਓ। ਇਹ ਪਹਿਲੀ ਸਰਕਾਰ ਆ, ਮੈਨੂੰ ਐ ਲੱਗਦਾ ਵੀ ਉਹਨਾਂ ਨਾਲੋਂ ਇਹ ਹਜ਼ਾਰ ਗੁਣਾ ਮਾੜੀ ਸਾਬਤ ਹੋ ਰਹੀ ਆ। ਕਾਰਨ ਇਹ ਨਾ ਸਰਕਾਰ ਹੀ ਸੋਸ਼ਲ ਮੀਡੀਆ ਤੇ ਆ। ਭਗਵੰਤ ਮਾਨ ਸਾਹਿਬ ਤਾਂ ਇਹੋ ਜਿਹਾ ਜੇ ਉਹਦੇ ਕਮੈਂਟ ਇੱਕ ਗਲਤ ਹੋ ਗਿਆ, ਸ਼ਾਮ ਨੂੰ ਉਹਨੇ ਪੜ੍ਹ ਲਿਆ, ਐ ਨਹੀਂ ਪਤਾ ਕਹਿ ਦੇਣਾ ਵੀ ਤੜਕੇ ਨੂੰ ਬੰਦੇ ਨੂੰ ਚੱਕ ਲਿਓ। ਯਾਰ ਇੱਕ ਪੇਜ ਚਲਾਉਣਾ, ਇੱਕ punjab ਚਲਾਉਣਾ, ਪੇਜ ਚਲਾ ਰਹੇ ਹੋ ਫੇਸਬੁੱਕ ਦਾ, ਇੱਕ ਤੁਸੀਂ punjab ਚਲਾ ਰਹੇ ਹੋ, ਇਹ ਪੇਜ ਚਲਾ ਰਹੇ ਆ। ਤੁਸੀਂ ਕੈਪਟਨ ਬਾਦਲ ਵੇਲੇ ਸੋਸ਼ਲ ਮੀਡੀਆ ਤੇ ਲੋਕ ਗਾਲਾਂ ਕੱਢ ਦਿੰਦੇ ਸੀਗੇ, ਉਹ ਜਮੇ ਨਹੀਂ ਇੱਧਰ ਧਿਆਨ ਦਿੰਦੇ ਸੀ, ਉਹ ਆਪਦਾ ਕੰਮ ਕਰ ਰਹੇ ਸੀ। ਇਹਨਾਂ ਦਾ ਧਿਆਨ ਵੀ ਯੂਟਿਊਬਰ ਕੌਣ ਕੀ ਬੋਲਦਾ, ਕਮੈਂਟ ਕੀ ਆ, ਵਿਊ ਕੀ ਆ, ਕੰਮ ਤੇ ਕੋਈ ਧਿਆਨ ਨਹੀਂ। ਬੁਰੀ ਹਾਲਤ ਆ। ਮੈਨੂੰ ਐ ਦੱਸੋ punjab ਕਿੱਥੇ ਸਹੀ ਚੱਲ ਰਿਹਾ ਹੈਗਾ?
ਨਹੀਂ ਬਾਈ, ਬਿਜਲੀ ਮਾਫ ਕੀਤੀ ਹੋਈ, ਜਿਹੜੀ ਬਿਜਲੀ ਨਹੀਂ ਮਾਫ ਕੀਤੀ ਹੋਈ ਆ ਉਹ ਬਿਜਲੀ।
ਇਸ ਟਾਈਮ ਕੱਲੇ ਧਰਨੀ ਹੈ ਕਿਹੜੀ ਵੀਰੇ? ਤੇ ਜਿਹੜਾ ਕਰਜ਼ਾ ਚੱਕ ਰਿਹਾ ਸੈਂਟਰ ਤੋਂ ਉਹ ਵੀਰੇ, ਜਿਹੜਾ ਜੈਂਪਰ ਨਹੀਂ ਮਿਲਣਾ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲਣੀ ਉਹ ਵੀਰੇ, ਕੱਲੀ ਬਿਜਲੀ ਮਾਫ ਕੀ ਕਰੋਗੇ?
ਹੋ ਗਿਆ, ਹੋ ਗਿਆ।
ਮੁਫਤਖੋਰੀ ਨੇ ਤਾਂ ਮਾਰਿਆ ਨਾ ਬਾਈ, ਮੁਫਤਖੋਰੀ ਨੇ ਮਾਰਿਆ ਜੀ।
ਮੁਫਤ ਖੋਰੀ ਨਾਲ ਕੀ ਕਰੋਗੇ ਵੀਰੇ ਯਾਰ ਤੁਸੀਂ? ਯਾਰ ਸਾਡੇ ਨਾਲ ਤੁਸੀਂ ਆਪ ਵੀਰੇ ਸਿਆਣੇ ਹੋ ਪੱਤਰਕਾਰ, ਤੁਸੀਂ ਜਵਾਬ ਦੇ ਸਕਦੇ ਹੋ। ਤੁਸੀਂ ਐ ਸੋਚੋ ਤਿੰਨ ਲੱਖ ਕਰੋੜ ਦਾ ਕਰਜ਼ਾ ਆਹ ਸਰਕਾਰ ਨੇ ਵੀਹ ਹਜ਼ਾਰ ਕਰੋੜ ਦਾ ਕਰਜ਼ਾ ਸਿਰਫ ਛੇ ਮਹੀਨੇ ਚੱਕ ਲਿਆ, ਕਿਵੇਂ ਸੈੱਟ ਚੱਲੂ ਕੰਮ? ਹੁਣ ਮੈਂ ਆ ਮੈਂ ਆਦੀ ਕਬੀਲਦਾਰੀ ਮੰਨ ਲਓ ਚਲਾ ਰਿਹਾ ਜਾਂ ਬਾਈ ਬੱਬੂ ਚਲਾ ਰਿਹਾ, ਰਾਜ ਚਲਾ ਰਿਹਾ, ਜਦੋਂ ਤੁਹਾਡੇ ਜਿਵੇਂ ਪੰਜ ਕਿੱਲਿਆਂ ਵਾਲੇ ਜਿਵੇਂ ਪੱਚੀ ਲੱਖ ਕਰਜ਼ਾ ਚੜ੍ਹ, ਕਿਵੇਂ ਸੈੱਟ ਆਊ ਕੰਮ ਯਾਰ?
ਪਰ ਉਹ ਤਾਂ ਕਹਿੰਦੇ ਕਰਜ਼ਾ ਮੋੜ ਰਹੇ ਆ ਅਸੀਂ, ਤੁਸੀਂ ਕਹਿੰਦੇ ਕਰਜ਼ਾ ਚੱਕ ਰਹੇ ਆ।
ਕੌਣ ਕਹਿੰਦਾ ਮੁੜ ਰਿਹਾ? ਐ ਸੈਂਟਰ ਦਾ ਹੱਥ ਖੜੇ, ਐ ਇਸ ਟਾਈਮ ਸੈਂਟਰ ਹੱਥ ਖੜੇ ਕਰੀ ਖੜੀ ਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਕਹਿੰਦੇ ਇੰਨਾ ਟੈਕਸ ਇਕੱਠਾ ਕਰ ਲਿਆ ਸੀ।
ਤੇ ਤੁਸੀਂ ਹੋਰ ਦੇਖੋ ਝੋਨੇ ਦੇ ਮੁੱਦੇ ਤੇ, ਹਾਲਾਂਕਿ ਮੈਂ ਨਹੀਂ ਬੀਜੇਪੀ ਦੀ ਸਪੋਰਟ ਕਰ, ਸਾਡੇ ਕਿਸਾਨਾਂ ਨੂੰ ਉਹ ਮਾਰ ਰਹੇ ਆ, ਝੋਨੇ ਦੇ ਮੁੱਦੇ ਤੇ ਭਗਵੰਤ ਮਾਨ ਗਲਤ ਸਾਬਤ ਹੋਇਆ। ਕੇਂਦਰ ਨੇ ਬਾਰ-ਬਾਰ ਕਿਹਾ ਵੀ ਅਸੀਂ ਤਰਤਾਲੀ ਸੌ ਕਰੋੜ ਰੁਪਇਆ ਦੇਤਾ ਇਹਨਾਂ ਨੂੰ, ਅਸੀਂ ਟ੍ਰੇਨਾਂ ਵੀ ਛੇ ਸੌ ਟ੍ਰੇਨ ਕੱਟ ਕੇ ਦੇਤੀ ਸੀਗੀ, ਝੋਨਾ ਹਜੇ ਵੀ ਮੰਡੀਆਂ ਚ ਰੁਲ ਰਿਹਾ।
ਅੱਜ ਦੇ ਅੱਜ ਦੇ ਮੁੱਦੇ ਦੀ ਗੱਲ ਕਰਦੇ ਆ ਰੰਧਾਵੇ ਬਾਈ, ਬਹੁਤ ਸਾਰੇ ਆਗੂਆਂ ਨੂੰ ਤੁਸੀਂ ਵੀ ਕਿਹਾ ਕਿ ਪੁਲਿਸ ਪਹਿਲੀ ਘਰਾਂ ਭੇਜਦੀ, ਇਕੱਲੇ ਭੇਜਦੀ, ਤੁਹਾਡਾ ਤੁਹਾਡੇ ਵੀ ਭੇਜੀ ਗਈ।
ਹੂੰ ਹੂੰ ਸਾਡੇ ਨਾਲ ਤਾਂ ਬਾਹਲੀ ਭੈੜੀ ਹੋਈ ਆ, ਮੇਰੇ ਨਾਲ ਹੀ ਸੀ ਰਾਜ ਖਾਲਸਾ, ਸਾਨੂੰ ਤਾਂ ਤੜਕੀ ਗਿੱਟੇ ਕੁੱਟਦੇ ਸਾਡੇ ਤਾਂ ਹੁਣ ਸਾਰ। ਅਸੀਂ ਸੁਨੇਹਾ ਆ ਗਏ ਸੀਗੇ ਦੋ ਢਾਈ ਵਜੇ, ਸਾਨੂੰ ਇੱਥੇ ਕੁੱਟਿਆ ਇਹਨਾਂ ਨੇ ਢਾਬੇ ਤੇ ਪੂਰਾ। ਮੁੜ ਕੇ ਜਿਉਂਦੇ ਰਹਿਣ, ਦੋ ਗੱਡੀਆਂ ਆਈਆਂ ਭਰੀਆਂ ਫਿਰੋਜ਼ਪੁਰ ਤੋਂ, ਆ ਲੋਕ ਇੱਥੇ ਹੀ ਹੋਣਗੇ ਵਿਚਾਰੇ ਮੁੰਡੇ ਉਹ, ਉਹਨਾਂ ਨੇ ਆ ਕੇ ਕਿਹਾ ਯਾਰ ਕੀ ਕਰੀ ਜਾਂਦੇ ਹੋ ਤੁਸੀਂ, ਉੱਥੇ ਪੁਲਿਸ ਪਿੱਛੇ ਹਟ ਗਈ ਵਾਹਵਾ ਇਕੱਠ ਜਾ ਦੇਖ ਕੇ। ਸਾਡੇ ਨਾਲ ਤਾਂ ਪੂਰੀ ਭੈੜੀ ਕਰੀ ਇਹਨਾਂ ਨੇ, ਸਾਡੇ ਬਖਸ਼ਿਆ ਕੌਣ ਆ, ਇਹਨਾਂ ਦਾ ਮਾਮੇ ਦਾ ਮੁੰਡਾ ਕੋਈ ਲੱਗੇ ਨਹੀਂ, ਅੱਜ ਸਾਰੇ ਹੀ ਕੁੱਟੇ ਆ। ਮੈਂ ਪੁਲਿਸ ਨੂੰ ਘੱਟ ਦੋਸ਼ ਨਹੀਂ, ਸਰਕਾਰ ਨੂੰ ਜਿਹੜੀ ਕਹਿ ਰਹੀ ਹੈ ਵੀ ਢਾਹ ਲਓ, ਕੋਈ ਅੱਤਵਾਦੀ ਆ ਯਾਰ, ਸਾਰੇ punjab ਨੂੰ ਪੈ ਪੈ ਕੇ ਕੁੱਟ ਕੇ। ਹੁਣ ਤੁਸੀਂ ਹੋਰ ਦੇਖੋ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਫਿਰ ਤੁਸੀਂ ਕਹਿ ਦਿੰਦੇ ਹੋ ਯਾਰ ਲੜਾ ਦਿੰਦੇ ਹੋ ਤੁਸੀਂ ਪ੍ਰਵਾਸੀਆਂ ਨੂੰ, ਐਂ ਕਰ ਦਿੰਦੇ ਹੋ। ਤੁਸੀਂ ਐਂ ਦੇਖੋ, ਉਹਨਾਂ ਦੀ ਸਟੇਜ ਲੱਗੀ ਵੀ ਆ, ਖਾਣਾ ਚੱਲ ਰਿਹਾ, ਉਹਨਾਂ ਨੂੰ ਤਾਂ ਤੁਸੀਂ ਸੈਟਿੰਗ ਕਰਕੇ ਦਿੱਤੇ, ਟੈਂਟ ਟੁੰਟ ਲਾ ਕੇ ਦੇਤੇ, ਤੇ ਸਾਡਾ ਇੱਥੇ ਯਾਰ ਆਉਣ ਵੀ ਨਹੀਂ ਦੇ ਰਹੇ ਯਾਰ, ਕਿੱਧਰ ਲਾ ਬਾਹਰਲੇ ਸੂਬੇ ਚੋਂ ਆ ਕੇ ਬੰਦੇ ਨਜ਼ਾਰੇ ਨਾਲ ਹੱਕ ਲੈ ਰਹੇ ਆ,
ਉਹਨਾਂ ਉਹਨਾਂ ਦਾ ਕੋਈ ਨਜ਼ਰਬੰਦ ਕੀਤਾ ਹੋਇਆ ਦੱਸੋ।
ਰੰਧਾਵੇ ਬਾਈ,
ਧਰਨਾ ਲਾ ਰਹੇ ਆ, ਸਾਡੇ ਵਾਲਿਆਂ ਦਾ ਕੋਈ ਹੱਲ ਹੀ ਨਹੀਂ ਯਾਰ।
ਰੰਧਾਵੇ punjab ਆਪਣਾ ਕਿ ਉਹਨਾਂ ਦਾ?
ਉਰਾ ਹੋ ਜਾ ਬਾਈ, ਆਹ ਹਿਸਾਬ ਨਾਲ ਤਾਂ ਉਹਨਾਂ ਦਾ ਹੀ ਆ।
ਮੈਂ ਵੀਰੇ ਤੁਸੀਂ ਮੈਂ ਤੁਹਾਨੂੰ ਨਹੀਂ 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 ਮੈਂ ਅੱਜ ਪੱਤਰਕਾਰ ਬਣ ਕੇ ਤੁਹਾਨੂੰ ਸਵਾਲ ਕਰਦਾ, ਕਿਹਦਾ punjab ਰਹਿ ਗਿਆ?
ਉਰਾ ਹੋ ਜਾ ਬਾਈ, ਨਿਗਾਹ ਹੋ ਯਾਰ,
ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਕਿਉਂਕਿ ਜਰਨਲਿਸਟ ਹੁੰਦੇ ਆ ਜਿਹੜੇ ਪੱਤਰਕਾਰ, ਉਹ punjab ਮੰਨ ਲਓ ਵੀ ਸੂਬੇ ਦੀ ਮਾਂ ਹੁੰਦੇ ਆ, ਕਿਉਂਕਿ ਤੁਹਾਨੂੰ ਮੇਰੇ ਨਾਲੋਂ ਵੱਧ ਜਾਣਕਾਰੀ ਆ।
ਉਰਾ ਹੋ ਜਾ ਬਾਈ।
ਤੁਸੀਂ ਮੈਨੂੰ ਇਹ ਗੱਲ ਇਹ ਦੱਸੋ, ਤੁਸੀਂ ਆਪ ਦੱਸੋ ਇਹ ਗੱਲ ਵੀ ਅੱਜ ਕਿਹਦਾ punjab ਆ?
ਰੰਧਾਵੇ ਵੀ ਆ ਲਾਈਵ ਦੇ ਵਿੱਚ ਭਈਆਂ ਦੀ ਸਟੇਜ ਦੇਖੀ ਜਾ ਰਹੀ ਆ ਪ੍ਰਵਾਸੀਆਂ ਦੀ।
ਆਹ ਦੇਖ ਲਓ ਤੁਸੀਂ, ਐਨ ਸਜਾ ਕੇ ਦਿੱਤੀ ਆ ਬਾਈ।
ਹਾਂ ਵੀਰੇ, ਹਾਂ ਵੀਰੇ, ਆਹ ਦੇਖ ਲਾ, ਆਹ ਦੇਖ ਲਾ। ਹੁਣ ਇਹ ਇਹ ਗੱਲ ਹੁਣ ਹੋਰ, ਇਹ ਲੋਕ ਕਹਿੰਦੇ ਤੁਸੀਂ ਮਾਹੌਲ ਖਰਾਬ, ਉਹ ਮਾਹੌਲ ਵੀਰੇ ਅਸੀਂ ਕਿੱਥੋਂ ਖਰਾਬ ਕਰ ਰਹੇ ਹਾਂ ਯਾਰ? ਤੁਸੀਂ ਸਰਕਾਰ ਹੀ ਕਰ ਰਹੀ ਹੈ, ਪ੍ਰਸ਼ਾਸਨ ਹੀ ਕਰ ਰਿਹਾ, ਸਾਡੇ ਨਾਲ ਸਿਸਟਮ ਹੀ ਨਹੀਂ ਹੈਗਾ। ਅਸੀਂ ਕਿਹਾ ਗਿਆ ਉਹਨਾਂ ਨੂੰ ਵੀ ਤੁਸੀਂ ਡਾਂਗਾ ਲੈ ਕੇ ਆਓ ਜਾਂ ਸਾਡੇ ਵਾਲੇ ਆਓ, ਅਸੀਂ ਤਾਂ ਕਹੀ ਨਹੀਂ, ਅਸੀਂ ਤਾਂ ਐਂ ਕਹਿੰਦੇ ਵੀ ਸਾਡਾ ਹੱਕ ਦੇ ਦਿਓ ਯਾਰ, ਸਾਡੇ ਜਵਾਕ ਮਰ ਰਹੇ ਆ, ਮੇਰੇ ਨਾਲ ਹੋਰ ਸਾਈਡ 'ਚ ਚੱਲੋ, ਜਾਂ ਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ, ਲੂਲੇ ਲਾਂਗੜੇ ਜਨਮ ਲੈ ਰਿਹਾ, ਅਸੀਂ ਤਾਂ ਐਂ ਕਹਿੰਦੇ ਵੀ ਸਾਡੇ ਬੰਦੇ ਮਰ ਰਹੇ ਆ, ਜਵਾਕ ਮਰ ਰਹੇ ਆ।
ਰੰਧਾਵਾ ਬਾਈ, ਇੱਕ ਪਰਸੋਂ ਅਬੋਹਰ ਦੀ ਖਬਰ ਸੀ।
ਬਈ ਇਹ ਇੱਕ ਇੱਥੇ ਨਾ ਇਹ ਹੋ ਜਾਂਦਾ, ਸਰਕਾਰ ਦੀ ਤੁਸੀਂ ਗੱਲ ਕੀਤੀ, ਵਿਰੋਧੀ ਪਾਰਟੀਆਂ ਕਿੱਥੇ ਨੇ? ਰਾਜਾ ਵੜਿੰਗ ਇੱਥੋਂ ਐਮਪੀ ਬਣੇ ਨੇ, ਉਹ ਕਿ ਉਹ
ਉਹ ਵੀ ਮੈਨੂੰ ਬੜਾ ਵਧੀਆ ਸਵਾਲ ਪੁੱਛ ਲਿਆ, ਸਾਰਿਆਂ ਨੂੰ ਸੌ ਸੌ ਕਰੋੜ ਚੜਦਾ ਯਾਰ, ਇੰਨੇ ਅਮੀਰ ਬਾਬੇ ਦਾ ਸੈਂਟਰ ਦੇ ਮੋਦੀ ਪ੍ਰਧਾਨ ਮੰਤਰੀ ਨੂੰ ਵੀ ਇਹ ਬੰਦ ਕਰਾ ਸਕਦੇ ਇੰਨੇ ਅਮੀਰ ਬੰਦੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਸਾਡੇ ਵਰਗਿਆਂ ਨੇ ਇਹਨਾਂ ਦਾ ਪੰਗਾ ਤਾਂ ਲੈ ਲਿਆ, ਸਾਡਾ ਇਹ ਨਹੀਂ ਪਤਾ ਕੀ ਹਾਸਲ ਕਰਨ। ਹਾਲਾਂਕਿ ਮੈਂ ਗੱਲ ਵੱਡੀ ਕਹਿ ਰਿਹਾ, ਤੁਹਾਨੂੰ ਲੱਗੂ ਵੀ ਯਾਰ ਕੀ ਗੱਲਾਂ ਕਰੀ ਜਾਂਦੇ ਹੋ ਹਨਾ, ਤੁਸੀਂ ਕਹੋਗੇ ਇਹ ਲੇਬਲ ਵਾਲੀ ਗੱਲ ਹੈ ਨਹੀਂ, ਪਰ ਮੈਨੂੰ ਇਹ ਦੱਸ ਵੀ ਇਹ ਸੌ ਸੌ ਕਰੋੜ ਰੁਪਇਆ ਮਹੀਨੇ ਦਾ ਉਹੀ ਚੜਾ ਸਕਦੇ ਆ ਇਹ ਫੈਕਟਰੀਆਂ ਵਾਲੇ ਕਿੰਨੇ? ਤੁਸੀਂ ਐਂ ਦੇਖੋ ਪੂਰੇ ਇੰਡੀਆ 'ਚ ਹੱਬ ਆ ਲੁਧਿਆਣਾ, ਇੰਨੇ ਅਮੀਰ ਆ ਫੈਕਟਰੀਆਂ ਵਾਲੇ, ਸੌ ਸੌ ਕਰੋੜ ਚੜਾਉਣ ਦਾ। ਤੂੰ ਐਂ ਦੇਖ ਇੱਕ ਵੀ ਰਾਜਨੀਤਿਕ ਲੀਡਰ ਲਿਆ ਦੇ ਜਿਹੜਾ ਇਹਦੇ ਤੇ ਬੋਲਿਆ ਹੋਵੇ, ਨਹੀਂ ਬੋਲਦੇ ਵੀਰੇ, ਮੂੰਹ ਬੰਦ ਕਰੇ ਵੇ ਆ।
ਚੜਾਵੇ ਚੜਦੇ ਆ ਬਾਈ, ਉਹਨਾਂ ਨੂੰ ਵੋਟਾਂ ਪੈਂਦੀਆਂ ਨੇ।
ਹਾਂ, ਉਹਨਾਂ ਨੂੰ ਚੜਾਵੇ ਚੜ ਰਹੇ ਆ
ਅੱਜ ਅਮਿਤੋਜ ਮਾਨ ਉਹਨਾਂ ਨੇ ਉੱਥੇ ਚੱਲਣ ਤੋਂ ਪਹਿਲਾਂ ਇਹ ਕਿਹਾ, ਕਹਿੰਦੇ ਅਸੀਂ ਸਰਕਾਰ ਨੂੰ ਇਹ ਕਹਿੰਦੇ ਹਾਂ ਕਿ ਪੰਦਰਾਂ ਤਰੀਕ ਤੱਕ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਰਾਸ਼ਨ ਕਾਰਡ ਬੰਦ ਕਰ ਦਿਓ, punjab 'ਚ ਕੰਮ ਕਰਨ ਦੇ ਲਈ ਆਉਂਦੇ ਨੇ, ਕੰਮ ਕਰਕੇ ਜਾਣ। ਤੁਹਾਨੂੰ ਲੱਗਦਾ ਇੱਥੇ ਜੇ ਸਰਕਾਰ ਨਹੀਂ ਤਾਂ ਘੱਟੋ ਘੱਟ ਵਿਰੋਧੀ ਪਾਰਟੀਆਂ ਨੂੰ ਉਹਨਾਂ ਦੀ ਇਸ ਗੱਲ ਦੀ ਸਪੋਰਟ ਕਰਨੀ ਚਾਹੀਦੀ?
ਵੀਰੇ। ਰਾਜਾ ਵੜਿੰਗ ਸਾਹਿਬ ਤਾਂ ਇਹ ਕਹਿ ਰਹੇ ਆ ਵੀ ਅਸੀਂ ਤਾਂ ਇਹਨਾਂ ਦੇ ਘਰ ਪਾ ਕੇ ਦੇਵਾਂਗੇ ਇਹਨਾਂ ਨੂੰ ਪੱਕੇ ਵਸਨੀਕ ਆ।
ਹੂੰ, ਪੱਕੇ ਵਸਨੀਕ ਬਣਾ ਕੇ ਦੇਵਾਂਗੇ।
ਪਿੱਛੇ ਜੇ ਰਾਜਸਥਾਨੀਆਂ ਵਾਲਿਆਂ ਨੂੰ ਤੇ ਹਰਿਆਣਾ ਨੂੰ, ਬਾਹਰਲੇ ਸੂਬਿਆਂ ਨੂੰ ਪੰਜਾਹ ਪਰਸੈਂਟ ਨੌਕਰੀਆਂ ਦੇਤੀਆਂ ਆਪਣੇ ਨਾਲ। ਮੈਂ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਲੀਡਰਾਂ ਨੂੰ, ਸਾਰਾ ਮੀਡੀਆ ਸੁਣ ਰਿਹਾ, ਲੀਡਰੋ ਇੱਕ ਗੱਲ ਦੱਸ ਦਿਓ ਭਰਾ ਬਣੇ, ਤੁਸੀਂ ਵੀ ਸਾਡੇ ਹੀ ਰਹਿਣ ਵਾਲੇ ਹੋ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ ਜਦੋਂ ਇਹਨਾਂ ਦੀਆਂ ਵੋਟਾਂ ਵਧ ਗਈਆਂ, ਇਹ ਰਾਜੇ ਵੜਿੰਗ ਨੂੰ ਐਮਐਲਏ ਬਣਾਉਣਗੇ ਕਿ ਬਿਹਾਰੀ ਨੂੰ? ਇੰਨਾ ਜਵਾਬ ਦੇ ਦਿਓ। ਅੱਜ ਦਾ ਤੁਸੀਂ ਸਵਾਦ ਲੈ ਰਹੇ ਹੋ ਨਾ, ਜੇ ਤੁਸੀਂ ਕਹੋਗੇ ਵੀ ਅਸੀਂ ਤਾਂ ਕਿਹੜਾ ਲੁੱਟ ਕੇ ਮੇਲਾ ਦੋ ਚਾਰ ਸਾਲਾਂ 'ਚ ਇੱਥੋਂ ਚੜ ਜਾਣਾ ਜਵਾਕਾਂ ਨੂੰ ਲੈ ਕੇ, ਪਰ ਤੁਸੀਂ ਇਹ ਵੀ ਜਵਾਬ ਦੇ ਦਿਓ ਵੀ ਤੁਹਾਨੂੰ ਕੀ ਲਾਹਨਤਾਂ ਪਾਊ punjab. ਇੱਕ ਇਹ ਦੇ ਦਿਓ ਜਵਾਬ ਵੀ ਜਿਹਦੀ ਗਿਣਤੀ ਵੱਧ ਗਈ ਉਹਨੇ ਵੋਟਾਂ ਪੈਣਗੀਆਂ ਤੇ ਆਪਦਾ ਬਿਹਾਰੀ ਐਮਐਲਏ ਬਣਾਉਣਗੇ, ਤੁਹਾਡਾ ਥੋੜਾ ਬਣੂਗਾ।
ਇਹ ਲੜਾਈ ਇੰਡਸਟਰੀ ਨਾਲ ਆ ਕਿ ਪ੍ਰਵਾਸੀਆਂ ਦੇ ਨਾਲ ਆ? ਕਿਉਂਕਿ ਮੁੱਦਾ ਬੜਾ ਡਿਵਰਟ ਹੋ ਰਿਹਾ ਸੋਸ਼ਲ ਮੀਡੀਆ ਤੇ ਮੀਡੀਆ ਦਾਇਰਿਆਂ 'ਚ ਇਹ ਗੱਲਾਂ ਚੱਲ ਰਹੀਆਂ ਕਿ ਪ੍ਰਵਾਸੀ ਵਰਸਸ ਪੰਜਾਬੀ ਕੀਤੇ ਜਾ ਰਿਹਾ।
ਲੜਾਈ ਤਾਂ ਕੈਂਸਰ ਨਾਲ ਹੈ।
ਇਸ ਚੀਜ਼ ਨੂੰ ਲੈ ਕੇ ਬੜੀ ਛੇ ਸੌ ਪੰਜ ਹੋਈ ਆ। ਇਹ ਕਲੀਅਰ ਕਰੋ ਕਿ ਇਹ ਲੜਾਈ ਹੈ ਕਿਹਦੇ ਨਾਲ ਆ, ਕਿਹਦੇ ਵਿਰੁੱਧ ਆਹ ਮੋਰਚੇ ਖੋਲੇ ਜਾ ਰਹੇ ਆ?
ਪ੍ਰਵਾਸੀਆਂ ਨਾਲ ਨਹੀਂ ਲੜਾਈ ਹੈਗੀ। ਅਸੀਂ ਕਦੋਂ ਕਹਿੰਦੇ ਅਸੀਂ ਵੀ ਜਾਂਦੇ ਹਾਂ ਕੰਮ ਕਰਨ, ਕੰਮ ਕਰਨ ਆਓ, ਕੋਈ ਚੱਕਰ ਹੀ ਨਹੀਂ। ਸਾਡਾ ਤਾਂ ਇਹ ਆ ਵੀ ਤੁਸੀਂ ਬੰਦੇ ਦੋ ਮਾਰਦੇ ਹੋ ਪਿੱਛੇ ਕ੍ਰਿਮੀਨਲ ਬੰਦਾ ਆ ਕੇ ਆਧਾਰ ਕਾਰਡ ਬਣਾ ਲੈਂਦੇ ਇੱਥੇ।
ਹੈਗੀ ਆ ਲੜਾਈ ਬਾਈ, ਜਿਹੜੇ ਕਰਚਾ ਰੱਖਦੇ ਆ ਸਬਜ਼ੀਆਂ ਨਾਲ ਖੜ ਜਾ ਆਏ ਤਾਂ ਉਹ ਮਜ਼ਦੂਰੀ ਕਰਨਾ।
ਹਾਂ ਹਾਂ
ਕਿਰਚ ਦਾ ਕੀ ਕੰਮ ਉਹਦੇ ਘਰੋਂ ਪੁੱਛਿਆ ਕਦੇ?
ਹਾਂ, ਉਹਨਾਂ ਨਾਲ ਲੜਾਈ ਆ।
ਕਿਰਚ ਦਾ ਕੀ ਮਤਲਬ ਉਹਦੇ ਘਰੋਂ ਨਿਕਲਿਆ? ਕਿਰਚ ਉਹਨੇ ਇੱਕ ਵਜੇ ਦੀ ਲੰਘਾਤੀ। ਮੈਨੂੰ ਇੱਕ ਗੱਲ ਦੱਸੋ, ਹਥਿਆਰਾਂ ਦਾ ਕੀ ਮਤਲਬ ਇਹਨਾਂ ਕੋਲੇ? ਹੈਗੀ ਆ ਲੜਾਈ ਬਾਈ।
ਮਤਲਬ ਬੰਦਾ ਆਵੇ ਬਾਈ, ਬਦਮਾਸ਼ੀ ਬਦਮਾਸ਼ੀ ਕਰ ਰਹੇ ਨੇ, ਬਦਮਾਸ਼ੀ ਕਰ ਰਹੇ ਨੇ ਬਈ ਪ੍ਰਵਾਸੀ
ਇਹ ਆਓ ਆਓ, ਦੇਖ, ਆਓ ਕੰਮ ਕਰੋ, ਚਲੇ ਜਾਓ, ਬਦਮਾ ਬਦਮਾਸ਼ੀ ਨਾ ਕਰੋ।
ਬਦਮਾਸ਼ੀ ਕਰ ਰਹੇ ਨੇ ਮਤਲਬ। ਤੇ ਜਗਦੀਪ ਰੰਧਾਵਾ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਜਿਹੜੇ ਪ੍ਰਵਾਸੀ ਪ੍ਰਵਾਸੀ ਨੇ ਸਾਡੇ ਤੇ ਹਾਵੀ ਹੋ ਰਹੇ ਨੇ ਪੰਜਾਬੀਆਂ ਤੇ, ਪ੍ਰਵਾਸੀ ਵਰਸਸ ਜਿਹੜਾ ਪੰਜਾਬੀਆਂ ਨੂੰ ਕੀਤਾ ਗਿਆ, ਉਹਨਾਂ ਨੇ ਉਹਨਾਂ ਵਾਸਤੇ ਸਟੇਜ ਵੀ ਲੱਗੀ ਹੋਈ ਆ ਤੇ ਜਿਹੜੇ ਪੰਜਾਬੀ ਨੇ ਉਰੇ ਉਹਨਾਂ ਨੂੰ ਤੇ ਮੂਹਰੇ ਘੇਰਾ ਪਾ ਕੇ ਆਪਣੇ punjab 'ਚ ਰਹਿਣੇ ਵਾਲਿਆਂ ਨੂੰ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ। ਪ੍ਰੋਟੈਸਟ ਜਿਹੜਾ ਸ਼ਾਂਤਮਈ ਕਰਨ ਆਏ ਸੀ ਬੁੱਢੇ ਨਾਲੇ ਦੇ ਵਿਰੋਧ ਦੇ ਵਿੱਚ ਵੀ ਜਿਹੜਾ ਨਾਲਾ ਜਿਹੜਾ ਪੈ ਰਿਹਾ ਨਦੀ ਦੇ ਵਿੱਚ, ਸਤਲੁਜ ਦਰਿਆ ਦੇ ਵਿੱਚ ਪੈ ਰਿਹਾ, ਉਹ ਬੰਦ ਕੀਤਾ ਜਾਵੇ। ਜਿਹੜਾ ਪਾਣੀ ਆ ਗੰਧਲਾ ਹੋ ਰਿਹਾ ਏ, ਆਉਣ ਵਾਲੇ ਨਸਲਾਂ ਜਿਹੜਾ ਪਾਣੀ ਪੀਣਗੀਆਂ ਉਹ ਕੈਂਸਰ ਦੇ ਰੋਗੀ ਹੋਣਗੇ, ਬਾਕੀ ਹੋਰ ਜਾਨਲੇਵਾ ਬਿਮਾਰੀਆਂ ਫੈਲਣ ਦਾ ਖਤਰਾ ਹੈ। ਆਪਣੇ ਬੱਚੇ ਨੇ ਜਿਹੜੇ ਉਹਨਾਂ ਦੇ ਭਵਿੱਖ ਲਈ ਜਿਹੜਾ ਨਾਲਾ ਬੰਦ ਕੀਤਾ ਜਾਵੇ, ਕਿਉਂਕਿ ਬਿਮਾਰੀਆਂ ਬੜੀਆਂ ਜਾਨਲੇਵਾ ਫੈਲ ਰਹੀਆਂ ਨੇ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।